ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਵਿਖੇ ਅੱਜ ਨੌਜਵਾਨ ਭਾਰਤ ਸਭਾ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਵਿੱਚ ਤਿੰਨ ਰੋਜ਼ਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਤੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਆਗੂਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਲਾਲ ਸਬੜੇ ਕਿਤੇ ਪੈਂਦੀ ਬਾਲ ਤੇ ਕਮਾਲ ਹੀ ਕਰ ਦਿੱਤੀ, ਤੇ ਰੱਖ ਬਾਅਦ ਉਹ ਰੀਸਾ ਕੈਚ ਵੀ ਛੱਡ ਦਿੱਤਾ ਹੈ ਵੀ ਫੜਿਆ ਵੀ ਕਾਕੜੀ ਤੇ ਛੱਡਿਆ ਵੀ ਕਾਕੜੇ। ਐਨ ਕੈਚ ਮੁੰਡੇ ਨੇ ਛੱਡ ਦਿੱਤਾ ਹੈ ਜਿਹੜਾ ਕਹਿੰਦੇ ਖੇਡ ਮੈਦਾਨ ਦੇ ਅੰਦਰ ਹੈ। ਬਾਲ ਪਾਉਣ ਲਈ ਕਹਿੰਦੇ ਮੁੰਡਾ ਫੇਰ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ। ਇਹ ਢੁੱਡੀ ਵਾਲਾ ਕਹਿੰਦੇ ਸਾਹਮਣੇ ਜੋਤ ਹੈ ਜਿਹੜੇ ਕਹਿੰਦੇ ਸਾਹਮਣਾ ਕਰਨਾ ਮੇਰੇ ਵੀਰਿਓ। ਤੇ ਬਾਲਾਂ ਪਾਉਣ ਲਈ ਕਹਿੰਦੇ ਮੁੰਡਾ ਝੋਟੀ ਵਾਲੇ ਪਿੰਡ ਦਾ ਜਿਹੜਾ ਕਹਿੰਦੇ ਵਧਿਆ ਆਇਆ ਹੈ। ਇਧਰਲੇ ਪਾਸੇ ਕਹਿੰਦੇ ਪੈਂਦੀ ਬਾਲ, ਉਹ ਬੱਲੇ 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 ਬੱਲੇ। ਇਹ ਜੋਤ ਹੈ ਢੁੱਡੀ ਦੀ ਧਰਤੀ ਦਾ, ਸਿੱਧੂਆਂ ਦਾ ਮੁੰਡਾ ਹੈ ਵੀ ਸਿੱਧੂਆਂ ਦੇ ਮੁੰਡੇ ਨਾਲ ਵੈਰ ਭੈੜਾ ਉਹਦੇ ਡੂੰਘੇ ਮਸਲੇ। ਗੱਡੀ ਵਿੱਚ ਬੰਦੇ ਉਹਦੇ ਛੇ ਬਹਿੰਦੇ ਨੇ, ਬਾਰਾਂ ਹੁੰਦੇ ਅਸਲੇ ਕਦੇ ਮੂਸੇ ਵਾਲੇ ਨੇ ਜਿਹੜਾ ਕਹਿੰਦੇ ਗੀਤਾਂ ਦੇ ਵਿੱਚ ਗਾਇਆ ਹੈ। ਲਾਓ ਸਮੜੇ ਕਹਿੰਦੇ ਖੇਡ ਮੈਦਾਨ ਦੇ ਅੰਦਰ, ਇਧਰਲੇ ਪਾਸੇ ਗੱਲ ਕਹਿੰਦੇ ਲੱਗ ਗਈ ਆ ਟਿਕਾਣੇ। ਲੈ ਵੀ ਕੀ ਹੈ ਜੀ ਆ ਬਾਲ ਤੇ ਚਾਰ ਸਕੋਰ ਹੈ ਜੀ, ਠੀਕ ਹੈ ਜੀ, ਜਿਹੜੇ ਚਾਰ ਸਕੋਰ ਹੋ ਚੁੱਕੇ ਹੈ।
ਲੱਗੀ ਨਹੀਂ, ਫੜੀ ਕਿਉਂ ਨਹੀਂ ਪਹਿਲਾਂ? ਇੱਧਰ ਆ, ਇੱਧਰ।
ਲਾਓ ਸਾਹਮਣੇ ਕਿਤੇ ਖੇਡ ਮੈਦਾਨ ਦੇ ਅੰਦਰ ਮੁੰਡਾ ਕਹਿੰਦੇ ਫੇਰ ਇਸ ਸਮੇਂ ਕਿਤੇ ਤਿਆਰ ਬਰ ਤਿਆਰ ਬਾਲ ਪਾਉਣ ਲਈ। ਪੈਂਦੀ ਬਾਲ ਤੇ ਟਰਾਈ ਜਿਹੜੀ ਕਿਤੇ ਵੱਡੀ ਕੀਤੀ ਹੈ ਮੁੰਡੇ ਨੇ। ਇਧਰਲੇ ਪਾਸੇ ਕਿਤੇ ਵਾੜੀ ਰੀਸਾ, ਇਧਰਲੇ ਪਾਸੇ ਫੀਲਡਿੰਗ ਬਹੁਤ ਤਗੜੀ ਕੀਤੀ ਹੈ ਮੁੰਡੇ ਨੇ, ਪਰ ਗੱਲ ਕਿਤੇ ਜ਼ਿੰਮੇ ਦੀ ਹੈ ਮੇਰੇ ਵੀਰਿਓ। ਬਾਲ ਪਾਉਣ ਲਈ ਕਹਿੰਦੇ ਮੁੰਡਾ ਫੇਰ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ ਹੈ ਵੀ ਗਿੱਦੜੀ ਦਿੰਦੀ ਹੈ ਜਨਮ ਗਿੱਦੜਾਂ ਨੂੰ, ਸ਼ੇਰ ਨਹੀਂ ਕਰ ਸਕਦੀ ਕਿ ਸ਼ੇਰ ਪੈਦਾ। ਜਿਹੜੀ ਮਿੱਟੀ 'ਚ ਹੋਵੇ ਗਿੱਲ ਵਾਲੀ ਫਸਲ ਹੁੰਦੀ ਆ ਉੱਥੇ ਢੇਰ ਪੈਦਾ। ਚੰਨ ਪੁੰਨਿਆ ਦਾ ਰਾਤ ਨੂੰ ਚੰਨ ਚਾੜੇ ਮੱਸਿਆ ਕਰਦੀ ਸਦਾ ਨੇਰ ਪੈਦਾ। ਜਿਹੜੇ ਮਾਪੇ ਨੇ ਕੀਤੀ ਹੁੰਦੀ ਆ ਮਿਹਨਤ, ਪੁੱਤ ਉਹਨਾਂ ਦੇ ਘਰ ਹੁੰਦਾ ਇੱਕ ਪਲੇਅਰ ਪੈਦਾ। ਛੀਣੀਆਂ ਮਾਵਾਂ ਦੇ ਕਹਿੰਦੇ ਬੱਬਰ ਸ਼ੇਰ ਪੁੱਤਰ ਆਏ ਹੋਏ ਆ। ਤੇ ਸਾਹਮਣੇ ਕਹਿੰਦੇ ਢੁੱਡੀ ਵਾਲਾ ਮੁੰਡਾ ਜਿਹੜਾ ਕਹਿੰਦੇ ਪਿੱਚ ਤੋਂ ਪਾਸੇ ਕਰ ਦਿੱਤਾ ਹੈ, ਖੇਡ ਮੈਦਾਨ ਦੇ ਅੰਦਰ ਹੈ। ਤੇ ਬਾਲ ਪਾਉਣ ਲਈ ਕਹਿੰਦੇ ਮੁੰਡਾ ਫੇਰ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ ਹੈ। ਜਿਹੜੇ ਕਹਿੰਦੇ ਦੋ ਓਵਰ ਸਮਾਪਤ ਹੈ। ਤਿਆਰ ਬਰ ਤਿਆਰ ਹੈ। ਇਹ ਢੁੱਡੀ ਵਾਲੇ ਪਿੰਡ ਦਾ ਮੁੰਡਾ ਜਿਹੜਾ ਕਿਤੇ ਵਧਿਆ ਹੈ ਤੇ ਸਾਹਮਣੇ ਕਿਤੇ ਢੁੱਕੀ ਦੀ ਧਰਤੀ ਦਾ।
ਅੱਜ ਨੌਜਵਾਨ ਭਾਰਤ ਸਭਾ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਦੀਪ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਬਲਾਕ ਸਾਦਿਕ ਅ, ਵਿੱਚ ਜਿਹੜਾ ਕ੍ਰਿਕਟ ਟੂਰਨਾਮੈਂਟ ਤਿੰਨ ਰੋਜ਼ਾ ਕਰਵਾਇਆ ਗਿਆ। ਅਸੀਂ ਸੂਬਾ ਕਮੇਟੀ ਦੇ ਵਿੱਚ ਫੈਸਲਾ ਕਰਿਆ ਕਿ ਨੌਜਵਾਨ ਭਾਰਤ ਸਭਾ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡਾਂ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਲਾਏ ਜਾਣਗੇ, ਪਿੰਡਾਂ ਦੇ ਵਿੱਚ ਨੌਜਵਾਨਾਂ ਲਈ ਖੇਡ ਟੂਰਨਾਮੈਂਟ ਕਰਵਾਏ ਜਾਣਗੇ ਤੇ ਸਾਹਿਬਜ਼ਾਦਿਆਂ ਦੇ ਜੀਵਨ ਦੇ ਨਾਲ ਸੰਬੰਧਿਤ ਚਾਰ ਸਾਹਿਬਜ਼ਾਦੇ ਫਿਲਮ ਤੇ ਚਾਰ ਸਾਹਿਬਜ਼ਾਦੇ ਟੂ ਫਿਲਮ ਜਿਹੜੀ ਉਹ ਦਿਖਾਈ ਜਾ ਰਹੀ ਆ। ਇਸ ਤੋਂ ਬਿਨਾਂ ਜਿਹੜੇ ਸੈਮੀਨਾਰ ਕੀਤੇ ਜਾ ਰਹੇ ਆ ਗੁਰੂ ਸਾਹਿਬ ਦੀ ਜ਼ਿੰਦਗੀ ਬਾਰੇ, ਸਾਹਿਬਜ਼ਾਦਿਆਂ ਦੇ ਅ, ਜਿਹੜਾ ਲੜਨ ਦਾ ਇਤਿਹਾਸ ਆ, ਕੁਰਬਾਨੀ ਦਾ ਇਤਿਹਾਸ ਆ ਜ਼ੁਲਮ ਦੇ ਖਿਲਾਫ, ਉਹਨੂੰ ਉਭਾਰਨ ਦੇ ਲਈ ਅਸੀਂ ਲਗਾਤਾਰ ਸੈਮੀਨਾਰ ਕਰ ਰਹੇ ਹਾਂ। ਅੱਜ ਪਿੰਡ ਦੀਪ ਸਿੰਘ ਵਾਲਾ ਦੀ ਟੀਮ ਦੇ ਵੱਲੋਂ, ਸਮੁੱਚੇ ਜ਼ਿਲ੍ਹੇ ਦੀ ਟੀਮ ਦੇ ਵੱਲੋਂ ਇੱਥੇ ਟੂਰਨਾਮੈਂਟ ਤਿੰਨ ਰੋਜ਼ਾ ਨੌਜਵਾਨ ਭਾਰਤ ਸਭਾ ਵੱਲੋਂ ਕਰਵਾਇਆ ਗਿਆ ਹੈ, ਜਿਹਦਾ ਅੱਜ ਉਦਘਾਟਨ ਸਮਾਗਮ ਇਹਨਾਂ ਨੇ ਕਰਵਾਇਆ ਗਿਆ। ਅਸੀਂ ਸੂਬਾ ਕਮੇਟੀ ਵੱਲੋਂ ਸਮੁੱਚੀ ਟੀਮ ਨੂੰ, ਜ਼ਿਲ੍ਹਾ ਟੀਮ ਨੂੰ, ਸਾਥੀ ਨੌ ਨਿਹਾਲ ਹੋਰਾਂ ਨੂੰ, ਦੀਪ ਸਿੰਘ ਵਾਲੇ ਪਿੰਡ ਦੀ ਸਮੁੱਚੀ ਟੀਮ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਤੇ ਇਸ ਅ, ਸਫਲ ਟੂਰਨਾਮੈਂਟ ਦੀ ਸਫਲਤਾ ਦੇ ਲਈ ਮੁਬਾਰਕਬਾਦ ਕਹਿੰਦੇ ਹਾਂ।
ਕਿੰਨੇ ਹੋ ਗਏ ਜੀ? ਇੱਕ ਬਾਲ ਜਿਹੜੀ ਬਾਕੀ ਹੈ ਖੇਡ ਮੈਦਾਨ ਦੇ ਅੰਦਰ। ਲਾਓ ਸਾਹਮਣੇ ਕਿਤੇ ਬਾਲ।